ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜਿਹੜੇ ਪੰਜਾਬ 'ਚ ਅਮਨ ਕਾਨੂੰਨ ਦੀ ਵਿਵਸਥਾ ਮਾਹੌਲ ਨੂੰ ਖਰਾਬ ਕਰਨ ਦੀ ਜਿਹੜੀ ਸਾਜ਼ਿਸ਼ਾਂ ਪਾਕਿਸਤਾਨ ਆਈਐਸਆਈ ਵੱਲੋਂ ਕੀਤੀਆਂ ਜਾ ਰਹੀਆਂ ਨੇ ਉਸ ਦੇ ਤਹਿਤ ਸਖਤ ਕਾਰਵਾਈ ਕਰਦਿਆਂ ਹੋਏ ਆਪਰੇਂਸਰ ਦਿਹਾਤੀ ਪੁਲਿਸ ਨੇ ਥਾਣਾ ਘਰੇਂਡਾ ਦੇ ਇਲਾਕੇ 'ਚੋਂ ਰਵਿੰਦਰ ਉਰਫ ਰਵੀ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਇਹਦੇ ਪਾਸਿਓਂ 2 ਹੈਂਡ ਗ੍ਰੇਨੇਡ ਰਿਕਵ ਇਹ ਵਿਅਕਤੀ ਆਈਐਸਆਈ ਏਜੰਟਸ ਨਾਲ ਟੱਚ ਸੀਗਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇਹ ਸਾਜ਼ਿਸ਼ਾਂ ਰਚਦੇ ਆ ਹੋਏ ਆ ਇਹਨੇ ਕੋਈ ਗਲਤ ਵਾਰਦਾਤ ਕਰਨੀ ਸੀਗੀ ਜੋ ਅੰਮ੍ਰਿਤਸਰ ਦੇ ਹਰਦੀ ਪੁਲਿਸ ਨੇ ਫੋਆਇਲ ਕਰ ਦਿੱਤੀ ਹੈ ਇਸ ਦੇ ਤਹਿਤ ਐਕਸਪਲੋਸਿਵ ਸਬਸਟੈਂਸਸ ਐਕਟ 313 ਬੀ ਐਨ ਐਸ ਐਕਟ ਦਾ 18 ਘੰਟਾ ਦੇਖ ਕੇ ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਤਿਉਹਾਰਾਂ ਦੇ ਮੌਕੇਾਂ ਪੂਰੀ ਚੌਕਸੀ ਵਰਤ ਰਿਆ ਹੋਇਆ ਕੋਈ ਵੀ ਅਮਨ ਕਾਨੂੰਨ ਦੀ ਵਿਵਸਥਾ 'ਚ ਰੁਕਾਵਟ ਨਹੀਂ ਆਣੀ ਚਾਹੀਦੀ ਤੇ ਅੰਮ੍ਰਿਤਸਰ ਦੇ ਹਾਤੀ ਪੁਲਿਸ ਇਦਾਂ ਦੇ ਜਿਹੜੇ ਟੈਰਰ ਨੈਟਵਰਕਸ ਨੇ ਜਾਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਪਹਿਲਾਂ ਵੀ ਕਰਦੀ ਰਹੀ ਹੈ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਕਾਰਵਾਈ ਸਾਡੀ ਤੇ